ਆ ਭੈਣੇ, ਆ 75,000 ਰੁਪਇਆ ਆ ਲਓ, ਆ ਲਓ, ਫੜੋ ਭੈਣੇ, ਫੜੋ।
ਥੋੜਾ ਹੋ ਯਾਰ ਪਿੱਛੇ।
ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ ਆ ਲਓ, ਆ ਲਓ, ਆ ਲਓ ਵੀਰੇ, 50,000 ਰੁਪਈਆ ਤੇ ਆ ਤੇਰੀ ਸੇਵਾ ਯਾਰ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ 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 ਚਾਚੂ ਆ, ਵਾਹਿਗੁਰੂ। ਠੀਕ ਆ? ਖੁਸ਼ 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 ਹੋ ਗਿਆ। ਆ ਫੜ ਫੜ, ਮੱਥੇ ਮੱਥੇ ਤੇ ਮਾਇਆ, ਮਾਇਆ ਮੱਥੇ ਤੇ। ਚਲੋ ਅੰਕਲ, ਸਤਿ ਸ਼੍ਰੀ ਅਕਾਲ। ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨੀ, ਬਾਬੇ ਨੇ, ਬਾਬਾ ਭਲੀ ਕਰੂਗਾ ਬਹੁਤ। ਨਹੀਂ ਹੁਣ ਆਪਣੇ ਵਿਆਹ ਕਿਹੜੀ ਬੱਚੀ ਦਾ?
ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ, ਇੱਕ ਇਹ ਦੇਖੋ, ਦੋ ਕਮਰੇ ਨਾ ਇਹਨਾਂ ਦੇ।
ਹਾਂਜੀ।
ਇਹ ਇਹਦੇ ਬੇਟੇ ਕੋਲ ਰਜੇਸ਼।
ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਦੋਨੋਂ ਇਹ ਇਹਦੇ ਬੇਟਾ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ? ਤੇ ਬਾਕੀ ਜੋ ਨੁਕਸਾਨ ਹੋਇਆ ਜੋ, ਹਾਂ, ਦੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ।
ਸੰਦੀਪ, ਸੱਟ ਤਾਂ ਹੀ ਲੱਗੀ ਆ।
ਇਧਰ ਆ ਮੇਰੇ।
ਧਿਆਨ ਨਾਲ ਵੀ।
ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਕਦੋਂ ਵਿਆਹ ਕਦੋਂ ਆ? 5 ਅਕਤੂਬਰ, 2 ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ? ਨੁਕਸਾਨ ਹੋਇਆ ਸਾਰੇ Punjab ਨਾਲ ਹੀ, ਸਾਰੇ ਏਰੀਏ 'ਚ ਹੀ ਹੋਇਆ, ਠੀਕ ਹੈ? ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ।
ਭਾਜੀ, ਥੋੜਾ ਜਿਹਾ ਪਿੱਛੇ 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 ਹੋ ਜਾਓ।
ਆ ਭੈਣੇ, ਆ 75,000 ਰੁਪਇਆ ਆ ਲਓ, ਆ ਲਓ, ਫੜੋ ਭੈਣੇ, ਫੜੋ।
ਥੋੜਾ ਹੋ ਯਾਰ ਪਿੱਛੇ।
ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਤੇ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਘਰ ਦਾ ਜਿਹੜਾ
ਉਹਦਾ ਵੀ ਨੁਕਸਾਨ ਹੋਇਆ।
ਆ ਲੈ।
ਆ ਲਓ, ਆ ਲਓ ਵੀਰੇ, 50,000 ਰੁਪਏ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਜਿੰਨੇ ਕੁ ਜੋਗੇ ਹੈ।
ਫੋਟੋ ਕਰਾਓ ਭੈਣੇ।
ਜਿੰਨੇ ਕੁ ਜੋਗੇ ਹੈ।
ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਉਹਨਾਂ ਨੂੰ ਪੈਸੇ ਦਾ ਸ਼ੌਕ ਨਹੀਂ ਜਿੰਨਾ ਮੈਂ ਤੁਹਾਡਾ ਫੋਟੋ ਲਵਾਉਂਦਾ।
ਹੈ?
ਉਹਨਾਂ ਮੈਨੂੰ ਚਾਹ ਪੈਸੇ
ਕਹਿੰਦੇ ਮੈਨੂੰ ਪੈਸੇ
ਇੱਕ ਵਾਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਚਾਹ ਪੈਸੇ ਦਾ ਨੀ ਜਿੰਨਾ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਓਨਾ ਚਾਅ ਮੈਨੂੰ ਪੈਸਿਆਂ ਦਾ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ? ਇਹ ਖੱਟਿਆ ਆਪਾਂ ਆਪਦੀ 10 ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ? ਸੋ ਮੈਂ ਕਹਿੰਦਾ 10 ਸਾਲਾਂ 'ਚ Punjab ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। Punjab ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ, ਕੀ ਕਹਿੰਦੇ ਆ, ਵਰ੍ਹਾ ਦਿਆਂਗੇ।
Mankirt ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ।
ਵਾਹਿਗੁਰੂ, ਠੀਕ ਹੈ। ਇੱਕ ਨਾ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀਂ ਚੜ੍ਹਦੀ ਕਲਾ ਦੀ।
ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ 'ਚ ਰਿਹਾ, ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਕਿਹਾ ਮੈਂ ਤਾਂ ਇਹਦਾ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ ਪੁੱਤਰਾ ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚਪਈ ਸਾਹਿਬ ਦਾ ਪਾਠ ਕਰ, ਠੀਕ ਆ। ਹੁਣ ਉਹੀ ਗੱਲ Punjab ਤੇ ਹੋਈ ਆ ਵੀ ਬਿਨਾਂ ਗੱਲ ਨੂੰ ਹੀ ਧੱਕਾ ਹੋਇਆ, ਠੀਕ ਆ। ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ, ਠੀਕ ਆ। ਪਰ ਸਹਿਜ ਸਹਿਜ ਜੋ ਚਪਈ ਸਾਹਿਬ ਭੈਣੇ 5 ਮਿੰਟ ਕੰਠ ਹੋ ਜਾਂਦਾ, ਠੀਕ ਆ। ਚਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾਵਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ, ਠੀਕ ਆ। ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਆਰੇ ਹੁੰਦੇ, ਠੀਕ ਆ।
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਹਾਂ, ਤੇ ਭਲਵਾਨ ਜੀ ਇੱਧਰ ਆਓ।
ਇੱਧਰ ਆਓ ਭਲਵਾਨ ਜੀ।
ਤੁਹਾਨੂੰ 50,000 ਪਹੁੰਚ ਗਿਆ। ਦੇਖੋ ਹੁਣ ਗੱਲ ਕੀ ਆ ਭੈਣੇ, 75,000 ਚ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75,000 ਹੁੰਦਾ ਆ, ਨਹੀਂ ਵੀ ਇਹ 50,000 ਹੁੰਦਾ, ਠੀਕ ਆ। ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ, ਪੈ ਗਏ ਨਾ ਘਰ। ਸਭ Punjab ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ, ਠੀਕ ਆ। ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ, ਠੀਕ ਆ, ਸਭ ਕੁਝ ਸਹੀ ਹੋਊਗਾ। ਤੇ Punjab ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ, ਠੀਕ ਆ। Punjab ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, Punjab ਨਾਲ ਖੜੋ, ਠੀਕ ਆ। ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ।
ਹਾਂਜੀ ਸਰ।
ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ ਦੋ।
ਓ ਯਾਰ।
ਆਜ ਬੇਟੀ ਮੇਰੀ ਇੱਕ ਛੋਟੀ ਹੈ।
ਓਏ ਹੋਏ ਯਾਰ, 50,000 ਰੁਪਇਆ ਹੋਰ ਦਿਓ ਯਾਰ, 50,000 ਹੋਰ ਦਿਓ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ। ਇੱਧਰ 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 ਚਾਚੂ ਆ, ਵਾਹਿਗੁਰੂ, ਠੀਕ ਆ। ਖੁਸ਼ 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 ਹੋ ਗਏ ਆ। ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ। ਚਲੋ ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ, ਚੜ੍ਹਦੀ ਕਲਾ।
ਚਲੋ
ਠੀਕ ਆ।